ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਦੱਸਾਂਗੇ ਕਿ ਜਿਹੜੀ ਬਾਂਹ ਦੀ ਮੋਹਰੀ ਕਿਵੇਂ ਫੋਲਡ ਕਰਨੀ ਇਨਵਿਜ਼ੀਬਲ, ਕਿ ਜਿਵੇਂ ਇੱਦਾਂ ਸਾਈਡ ਤੋਂ ਕਈ ਵਾਰੀ ਨਾ ਸੀਨ ਲਾਉਣ ਨਾਲ ਧਾਗੇ ਜਿਹੇ ਨਿਕਲਦੇ ਰਹਿੰਦੇ ਆ। ਇੱਦਾਂ ਬਾਂਹ ਦੀ ਮੋਹਰੀ ਦਾ ਕੱਪੜਾ ਲੈ ਕੇ ਅਸੀਂ ਅੰਦਰ ਨੂੰ ਜਿਹੜਾ ਨਾ ਇੱਦਾਂ ਕਰਕੇ ਫੋਲਡ ਕਰ ਲਾਂਗੇ ਤੇ ਮੋਟੀ ਬੱਕੀ ਦੀ ਸਿਲਾਈ ਲਗਾ ਲਵਾਂਗੇ। ਫਿਰ ਅਸੀਂ ਆਮ ਜਿੱਦਾਂ ਮੋਹਰੀ ਦਾ ਨਿਸ਼ਾਨ ਲਗਾਈਦਾ ਨਾ, ਮੋਹਰੀ ਨੂੰ ਰੱਖ ਕੇ ਇੱਦਾਂ ਇੱਦਾਂ ਰੱਖ ਕੇ ਅਸੀਂ ਮੋਹਰੀ ਸਾਡੀ ਜਿੰਨੀ ਆ ਨਾ ਓਨਾ ਅਸੀਂ ਇੱਥੇ ਨਾ ਨਿਸ਼ਾਨ ਲਾਵਾਂਗੇ। ਯਾਦ ਰਹੇ, ਜਿਹੜਾ ਪਹਿਲਾਂ ਕੱਪੜਾ ਫੋਲਡ ਕੀਤਾ ਸੀ ਉਹ ਸਿੰਗਲ ਹੀ ਕਰਨਾ, ਡਬਲ ਨਹੀਂ ਕਰਨਾ। ਫਿਰ ਅਸੀਂ ਇਹਨੂੰ ਇੱਦਾਂ ਨਿਸ਼ਾਨ ਲਾ ਕੇ ਅੰਦਰ ਨੂੰ ਇੱਦਾਂ ਕਰਕੇ ਫੋਲਡ ਕਰਕੇ ਇੱਥੇ ਅਸੀਂ ਇੱਕ ਸਿਲਾਈ ਲਗਾ ਦੇਵਾਂਗੇ। ਦੇਖੋ, ਸਿਲਾਈ ਲਗਾ ਲਵਾਂਗੇ ਇੱਦਾਂ। ਇੱਦਾਂ ਗੁੰਮ ਸਿਲਾਈ ਲਗਾਉਣ ਨੂੰ ਨਾ ਬਾਂਹ ਦਾ ਕੱਪੜਾ ਪਹਿਲਾਂ ਹੀ ਅਸੀਂ ਥੋੜ੍ਹਾ ਵੱਧ ਰੱਖਣਾ ਆ, ਤਿੰਨ ਇੰਚ ਕੱਪੜਾ ਅਸੀਂ ਵੱਧ ਲੈਣਾ ਆ। ਫਿਰ ਅਸੀਂ ਇੱਦਾਂ ਸਿਲਾਈ ਲਗਾ ਕੇ ਫਿਰ ਅਸੀਂ ਇੱਥੇ ਨਾ ਇਹਦੀ ਮੋਢੇ ਤੱਕ ਦੀ ਜਿਹੜੀ ਬਾਂਹ ਦੀ ਸਿਲਾਈ ਆ ਉਹ ਲਗਾ ਦੇਵਾਂਗੇ। ਦੇਖਿਓ ਤੁਸੀਂ, ਆਹ ਦੇਖੋ, ਮੋਢੇ ਤੱਕ ਦੀ ਸਿਲਾਈ ਲੱਗ ਚੁੱਕੀ ਆ। ਆਹ ਦੇ ਇਹ ਸਾਡੀ ਸੀਨ ਨਾ ਇਨਵਿਜ਼ੀਬਲ ਆਈ ਆ ਤੇ ਇੱਥੇ ਅਸੀਂ ਤਰਪਾਈ ਕਰ ਦਾਂਗੇ। ਵੀਡੀਓ ਦੇਖਣ ਲਈ।